ਇਲਾਕੇ 'ਚ ਚੰਗੀ ਸਿੱਖਿਆ ਦੇ ਰਹੇ MRS school ਬਾਠ 'ਚ ਹੋਇਆ ਅੱਜ ਸਾਲਾਨਾ ਸਮਾਗਮ। ਬੱਚਿਆਂ ਨੇ ਪੇਸ਼ ਕੀਤੇ ਲੋਕਾਂ ਨੂੰ ਜਾਗਰੂਕ ਕਰਨ ਵਾਲੇ ਨਾਟਕ। ਅੱਜ ਮਹਾਰਾਜਾ ਰਣਜੀਤ ਸਿੰਘ ਕੋਨਵੈਂਟ ਸਕੂਲ ਬਾਠ ਵਿਖੇ ਸਾਲਾਨਾ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਬੱਚਿਆਂ ਨੇ ਚੰਗੀ ਸਿੱਖਿਆ ਦੇਣ ਵਾਲੇ ਅਤੇ ਸਮਾਜ ਵਿੱਚੋਂ ਕੁਰੀਤੀਆਂ ਨੂੰ ਖਤਮ ਕਰਨ ਵਾਲੇ ਨਾਟਕਾਂ ਰਾਹੀਂ ਲੋਕਾਂ ਨੂੰ ਜਾਗਰੂਕ ਕੀਤਾ। ਇਸ ਸਮੇਂ ਸਕੂਲੀ ਬੱਚਿਆਂ ਵੱਲੋਂ ਭੰਗੜੇ, ਗਿੱਧੇ ਸਮੇਤ ਹੋਰ ਪ੍ਰੋਗਰਾਮਾਂ ਦੇ ਜੌਹਰ ਦਿਖਾਏ ਗਏ। ਇਸ ਸਮੇਂ ਸਕੂਲ ਦੇ ਚੇਅਰਮੈਨ ਐਡਵੋਕੇਟ ਸਤਨਾਮ ਸਿੰਘ ਨੇ ਕਿਹਾ ਕਿ ਮਹਾਰਾਜਾ ਰਣਜੀਤ ਸਿੰਘ ਕੋਨਵੈਂਟ ਸਕੂਲ ਬਾਠ ਵੱਲੋਂ ਜਿੱਥੇ ਬੱਚਿਆਂ ਨੂੰ ਚੰਗੀ ਅਤੇ ਉਚੇਰੀ ਸਿੱਖਿਆ ਦਿੱਤੀ ਜਾ ਰਹੀ ਹੈ, ਉੱਥੇ ਹੀ ਸਮਾਜ ਸੇਵਾ ਦੇ ਉਪਰਾਲੇ ਵੀ ਕੀਤੇ ਜਾਂਦੇ ਹਨ। ਇਸ ਸਮੇਂ ਐਡਵੋਕੇਟ ਸਤਨਾਮ ਸਿੰਘ ਵੱਲੋਂ ਸਾਲਾਨਾ ਸਮਾਗਮ ਵਿੱਚ ਪਹੁੰਚੀਆਂ ਸ਼ਖਸੀਅਤਾਂ, ਬੱਚਿਆਂ ਦੇ ਮਾਪਿਆਂ ਅਤੇ ਇਲਾਕੇ ਦੇ ਮੋਹਤਬਰਾਂ ਦਾ ਧੰਨਵਾਦ ਕੀਤਾ ਗਿਆ। ਇਸ ਸਮੇਂ ਸਮਾਗਮ ਵਿੱਚ ਯੋਗਦਾਨ ਪਾਉਣ ਵਾਲੇ ਅਤੇ ਮੱਲਾਂ ਮਾਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ। MRS ਕੋਨਵੈਂਟ ਸਕੂਲ ਪਿਛਲੇ ਲੰਮੇ ਸਮੇਂ ਤੋਂ ਇਲਾਕੇ ਵਿੱਚ ਚੰਗੀ ਵਿੱਦਿਆ ਦੇਣ ਵਜੋਂ ਜਾਣਿਆ ਜਾਂਦਾ ਹੈ। ਦੇਖੋ ਕਵਲਜੀਤ ਬੇਗੇਪੁਰ ਦੀ ਖਾਸ ਰਿਪੋਰਟ।
ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਐਡਵੋਕੇਟ ਸਤਨਾਮ ਸਿੰਘ ਭੁੱਲਰ।
ਤੇ ਅੱਜ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ ਸਕੂਲ ਦੇ ਵਿੱਚ, ਤੇ ਕਿਸ ਸੰਬੰਧ ਦੇ ਵਿੱਚ ਕਰਵਾਇਆ ਗਿਆ?
ਇਹ ਜੀ ਸਾਡਾ ਸਾਲਾਨਾ ਪ੍ਰੋਗਰਾਮ ਸੀਗਾ, ਐਨੂਅਲ ਫੰਕਸ਼ਨ ਜਿਹੜਾ ਅਸੀਂ ਕਰਾਉਂਦੇ ਜੀ, ਔਰ ਐਨੂਅਲ ਫੰਕਸ਼ਨ ਜਿਹੜਾ ਬਹੁਤ ਹੀ ਅੱਜ ਸਕਸੈਸਫੁਲ ਰਿਹਾ ਜੀ। ਇਹਦਾ ਮੇਨ ਕਾਰਨ ਸੀਗਾ ਕਿਉਂਕਿ ਅਲੱਗ-ਅਲੱਗ ਐਂਗਲਾਂ ਤੋਂ ਜਿਹੜੀ ਅਸੀਂ ਪਰਫਾਰਮੈਂਸ ਕਰਵਾਈਆਂ ਵਾ, ਖਾਸ ਕਰਕੇ ਨਸ਼ਿਆਂ ਦੇ ਉੱਪਰ, ਪੰਜਾਬੀ ਨੂੰ ਪ੍ਰਮੋਟ ਕਰਨਾ ਔਰ ਬਾਹਰ ਜਿਹੜੇ ਬੱਚੇ ਸਾਡੇ ਜਿਹੜੇ ਪੜ੍ਹ ਲਿਖ ਕੇ ਜਾ ਰਹੇ ਆ, ਇੱਥੇ ਰੁਜ਼ਗਾਰ ਬਾਰੇ, ਮਤਲਬ ਕਿ ਹਰੇਕ ਐਂਗਲ ਤੋਂ ਤੁਸੀਂ ਦੇਖਿਆ ਜੀ, ਸਵੇਰ ਦੇ ਜਿਹੜੇ ਬੱਚਿਆਂ ਨੇ ਪ੍ਰੋਗਰਾਮ ਕੀਤੇ ਆ, ਉਹ ਅਸੀਂ ਇੱਕ ਸਮਾਜ ਨੂੰ ਸੇਧ ਦੇਣ ਵਾਸਤੇ ਕੀਤੇ ਆ ਜੀ। ਹਰੇਕ ਇੱਕ Song ਦੇ ਵਿੱਚ ਚਾਹੇ ਪਲੇ ਦੇ ਵਿੱਚ ਸਾਡੀ ਕਿਤੇ ਨਾ ਕਿਤੇ ਪੰਜਾਬ ਦੀ ਜਿਹੜੀ ਝਾਕੀ ਝਲਕਦੀ ਸੀ, ਜੋ ਕਿ ਪੰਜਾਬ ਸਾਡੇ ਜਿਹੜੀ ਬੁਰੀ ਨਜ਼ਰ ਲੱਗੀ ਆ। ਇੱਕ ਸਕੂਲਾਂ ਕਾਲਜਾਂ ਦੇ ਵਿੱਚੋਂ ਹੀ ਬੱਚੇ ਜਿਹੜੇ ਆ ਚੰਗੀ ਪਰਫਾਰਮੈਂਸ ਨਾਲ, ਆਪਣੀ ਚੰਗੀ ਪ੍ਰੈਜੈਂਟੇਸ਼ਨ ਅੱਗੇ ਨਿਕਲਦੇ ਆ। ਸੋ ਅਸੀਂ ਉਪਰਾਲਾ ਜਿਹੜਾ ਪਿਛਲੇ ਸਾਲਾਂ ਤੋਂ ਕਰ ਰਹੇ ਹਾਂ ਤੇ ਐਤਕੀਂ ਜਿਹੜਾ ਸਾਡਾ ਅੱਜ ਦਾ ਦਿਨ ਸੀਗਾ, ਉਹ ਵੀ ਅਸੀਂ ਇਸੇ ਉਪਰਾਲੇ ਤਹਿਤ ਕੀਤਾ ਜੀ।